ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਆਪ ਸੰਗਤਾਂ ਦਾ ਚੈਨਲ ਤੇ ਸਵਾਗਤ ਹੈ। ਜਿਵੇਂ ਹਰ ਰੋਜ਼ ਤੁਹਾਡੇ ਨਾਲ ਇੱਕ ਇਤਿਹਾਸਕ ਸਾਖੀ ਸਾਂਝੀ ਕਰਦੇ ਹਾਂ, ਹੋਰ ਵੀ ਚੰਗੇ ਵਿਚਾਰ ਕੁਦਰਤ ਪ੍ਰਤੀ ਗੁਰਸਿੱਖੀ ਦੇ ਦਾਇਰੇ 'ਚ ਰਹਿ ਕੇ ਤੁਹਾਡੇ ਨਾਲ ਬਚਨ ਬਲਾਜ ਚੈਨਲ ਤੇ ਆਉਂਦੇ ਰਹਿਣਗੇ। ਸੋ ਗੁਰਮੁਖ ਜਨੋ, ਅੱਜ ਆਪਾਂ ਸਾਖੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਸਮੇਂ ਦੀ ਇੱਕ ਜਿਹੜੀ ਘਟਨਾ, ਧੰਨ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਕਿਸ ਤਰ੍ਹਾਂ ਨਿਮਾਣਿਆਂ ਦੇ ਨਿਮਾਣ ਤੇ ਨਿਤਾਣਿਆਂ ਦੇ ਤਾਣ ਨੇ, ਕਿਸ ਤਰ੍ਹਾਂ ਉਹ ਜਿਹੜੇ ਕਿ ਬੜੇ ਕੋਹੜੀ ਵੀ ਤੇ ਬੜੇ ਅਨਾਥ ਵੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਉਂਦੇ ਨੇ, ਉਹਨਾਂ ਨੂੰ ਵੀ ਆਪਣੇ ਪੁੱਤਰ ਬਣਾ ਲੈਂਦੇ ਨੇ। ਸੋ ਸਾਰੀ ਵੀਡੀਓ ਪੂਰੀ ਦੇਖਿਓ। ਇਹ ਸਾਖੀ ਹੈ ਪ੍ਰੇਮਾ ਕੋਹੜੀ, ਇਤਿਹਾਸ ਵਿੱਚ ਨਾਮ ਆਇਆ ਹੈ ਪ੍ਰੇਮਾ ਕੋਹੜੀ। ਕਹਿੰਦੇ ਬੜੇ ਅਮੀਰ ਘਰਾਣੇ ਦਾ ਇਹ ਪ੍ਰੇਮਾ ਕੋਹੜੀ, ਚੰਗਾ ਪੈਸਾ ਹੈ, ਧਨ ਜਾਇਦਾਦ ਆਦਿਕ ਦੌਲਤ ਹੈ, ਬੜੇ ਆਰਾਮ ਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰਦਾ ਹੈ। ਮਾਤਾ ਪਿਤਾ ਪਾਤਸ਼ਾਹ ਜੀ ਦੀ ਸੰਗਤ ਕਰਦੇ ਨੇ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ, ਤੇ ਆਪਣੇ ਬੱਚੇ ਨੂੰ ਵੀ ਸਮਝਾਉਂਦੇ ਨੇ ਪੁੱਤਰ, ਕਿਉਂਕਿ ਬੜਾ ਪ੍ਰੇਮ ਕਰਦੇ ਸਨ। ਪ੍ਰੇਮ ਵਿੱਚ ਇਹਦਾ ਨਾਮ ਰੱਖਿਆ ਸੀ ਪ੍ਰੇਮ ਚੰਦ। ਮਾਤਾ ਪਿਤਾ ਨੇ ਇਹਦਾ ਨਾਮ ਸੀ ਪ੍ਰੇਮ ਚੰਦ, ਜਿਹੜਾ ਮਾਤਾ ਪਿਤਾ ਨੇ ਰੱਖਿਆ। ਕਹਿੰਦੇ ਬੜੀ ਭਾਵਨਾ ਨਾਲ ਮਾਤਾ ਪਿਤਾ ਜੀ ਗੁਰੂ ਨਾਨਕ ਦੇ ਦਰ ਤੇ ਸੇਵਾ ਕਰਦੇ ਸਨ ਤੇ ਆਪਣੇ ਪੁੱਤਰ ਨੂੰ ਪ੍ਰੇਰਦੇ ਸਨ, ਪੁੱਤਰ ਕਦੇ ਗਲਤ ਸੰਗਤ ਵਿੱਚ ਨਾ ਪੈ ਜਾਈਂ, ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰ ਤੇ ਜਾਇਆ ਕਰੀਏ, ਤੂੰ ਵੀ ਸਾਡੇ ਨਾਲ ਸੇਵਾ ਕਰਿਆ ਕਰ। ਪਰ ਕਹਿੰਦੇ ਪ੍ਰੇਮ ਚੰਦ ਇਤਨਾ ਪ੍ਰੇਮ ਕਰਨ ਮਾਤਾ ਪਿਤਾ ਦੇ ਲਾਡ ਕਰਕੇ ਕਹਿੰਦੇ ਉਹ ਮਾੜੀ ਸੰਗਤ ਦੇ ਵਿੱਚ ਪੈ ਗਿਆ। ਮਾੜੀ ਸੰਗਤ ਕਾਰਨ ਜਿਹੜਾ ਧਨ ਸੀ ਲੁਟਾਉਣ ਲੱਗਿਆ, ਗਲਤ ਪਾਸੇ ਲਾਉਣ ਲੱਗਿਆ, ਜੂਏ ਆਦਿਕ ਵਿੱਚ ਪੈ ਗਿਆ। ਸਮਾਂ ਬੀਤਦਾ ਗਿਆ, ਮਾਤਾ ਪਿਤਾ ਬੁਢੇਪੇ ਦੀ ਉਮਰ ਵਿੱਚ ਆ ਗਏ ਤੇ ਹੁਣ ਫੇਰ ਬੱਚੇ ਨੂੰ ਸਮਝਾਉਂਦੇ ਨੇ, ਪੁੱਤਰ ਅਸੀਂ ਪਤਾ ਨਹੀਂ ਕਿਤਨਾ ਚਿਰ ਹਾਂ, ਥੋੜ੍ਹਾ ਸਮਾਂ ਸਾਡੀ ਜ਼ਿੰਦਗੀ ਹੈ, ਇਸ ਕਰਕੇ ਪੁੱਤਰ ਤੂੰ ਸਾਡੇ ਨਾਲ ਜਿਤਨਾ ਚਿਰ ਹੈ ਠੀਕ ਹੈ, ਪਰ ਗੁਰੂ ਨਾਨਕ ਦੇ ਦਰ ਦਾ ਸੇਵਾਦਾਰ ਬਣ ਜਾ, ਗੁਰੂ ਨਾਨਕ ਦੇ ਦਰ ਤੇ ਜਾਇਆ ਕਰ, ਪਾਤਸ਼ਾਹ ਜੀ ਆਪਣੇ ਪਿਆਰਿਆਂ ਤੇ ਕਿਰਪਾ ਰੱਖਦੇ ਨੇ, ਜੇ ਮਾੜੇ ਪਾਸੇ ਜਾਂਦਾ ਹੈ ਬਾਂਹ ਪਕੜ ਕੇ ਗੁਰੂ ਕੱਢ ਲੈਂਦੇ ਨੇ। ਜਿਹੜਾ ਵੀ ਗੁਰੂ ਦੇ ਰਸਤੇ ਤੇ ਤੁਰਦਾ ਹੈ, ਸੱਚੇ ਮਾਰਗ ਤੇ ਚੱਲ ਪੁੱਤਰ। ਇਸ ਤਰ੍ਹਾਂ ਮਾਤਾ ਪਿਤਾ ਜਿਵੇਂ ਬੱਚੇ ਨੂੰ ਸਮਝਾਉਂਦੇ ਨੇ, ਪ੍ਰੇਮ ਚੰਦ ਨੂੰ ਵੀ ਪ੍ਰੇਮ ਦੇ ਵਿੱਚ ਸਮਝਾ ਰਹੇ ਨੇ। ਤੇ ਗੁਰਮੁਖ ਜਨੋ ਕਹਿੰਦੇ ਸਮਾਂ ਬੀਤਿਆ, ਮਾਤਾ ਜੀ ਕਾਲ ਚਲਾਣਾ ਕਰ ਗਏ, ਪਿਤਾ ਜੀ ਵੀ ਕਾਲ ਚਲਾਣਾ ਕਰ ਗਏ। ਪ੍ਰੇਮ ਚੰਦ ਜਿਹੜੇ ਮਾਤਾ ਪਿਤਾ ਕਹਿੰਦੇ ਸੀ ਨਾ ਪਿਆਰ ਦੇ ਨਾਲ ਮੇਰਾ ਪ੍ਰੇਮ ਚੰਦ, ਹੁਣ ਉਹ ਗੱਲ ਸੁਣਨ ਨੂੰ ਹਟ ਗਈ ਤੇ ਮਾੜੀ ਸੰਗਤ ਕਾਰਨ ਇਹਦਾ ਸਰੀਰ ਕੋਹੜੀ ਹੋ ਗਿਆ, ਜਿਹੜੀ ਬੜੀ ਭਿਆਨਕ ਬਿਮਾਰੀ ਸੀ, ਸਰੀਰ ਕੋਹੜੀ ਹੋ ਗਿਆ ਤੇ ਉਹ ਜਿਹੜੇ ਕੋਹੜ ਦਾ ਰੋਗ ਵੱਧਦਾ ਹੀ ਗਿਆ, ਘਟਣ ਦੀ ਬਜਾਏ ਬੜੇ ਉਹਨੇ ਦਵਾਈ ਬੂਟੀ ਕੀਤੀ ਪਰ ਵੱਧਦਾ ਹੀ ਗਿਆ, ਦੁਖੀ ਹੁੰਦਾ ਹੈ। ਤੇ ਇੱਕ ਸਮੇਂ ਤਾਂ ਐਸਾ ਵੀ ਮਾਹੌਲ ਬਣ ਜਾਂਦਾ ਹੈ ਕਿ ਮੈਂ ਮੌਤ ਦੇ ਕਿਨਾਰੇ ਚਲਾ ਜਾਵਾਂ ਤੇ ਖੂਹ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਾਂ। ਐਸੇ ਹੁਣ ਬਚਨ ਆਉਂਦੇ ਨੇ, ਉਹਦੇ ਮਨ ਦੇ ਵਿੱਚ ਫੁਰਨੇ ਉੱਠਦੇ ਨੇ। ਪਰ ਪਾਤਸ਼ਾਹ ਜੀ ਵੇਖੋ ਕਿਵੇਂ ਕਿਰਪਾ ਕਰਦੇ ਨੇ ਤੇ ਕਹਿੰਦੇ ਪ੍ਰੇਮਾ ਕੋਹੜੀ ਹੁਣ ਕੋਹੜ ਦੇ ਰੋਗ ਨਾਲ ਪੂਰਾ ਸਰੀਰ ਭਰਿਆ, ਜਿਹੜਾ ਪ੍ਰੇਮ ਚੰਦ ਸੀ ਹੁਣ ਪ੍ਰੇਮਾ ਕੋਹੜੀ ਬਣ ਗਿਆ। ਤੇ ਨਗਰ ਵਾਲਿਆਂ ਨੇ ਆਪਸ ਵਿੱਚ ਵਿਚਾਰ ਕੀਤੀ ਕਿ ਜੇ ਇਹ ਪਿੰਡ ਦੇ ਵਿੱਚ ਰਹੇਗਾ ਤਾਂ ਹੋਰ ਵੀ ਬਿਮਾਰੀ ਫੈਲ ਸਕਦੀ ਹੈ, ਗਲੀ ਮੁਹੱਲੇ ਵਿੱਚ ਅੱਗੇ ਵੱਧਦੀ ਜਾਵੇਗੀ, ਇਸ ਕਰਕੇ ਇਹਨੂੰ ਖੇਤਾਂ ਦੇ ਵਿੱਚ ਹੀ ਆਪਾਂ ਉੱਥੇ ਕੁਝ ਕੁ ਰੈਣ ਬਸੇਰਾ ਕਰ ਜਾਈਏ, ਜਿਤਨਾ ਚਿਰ ਆਰਾਮ ਨਹੀਂ ਆਉਂਦਾ ਨਾ ਉਤਨਾ ਚਿਰ ਇਹਨੂੰ ਆਪਾਂ ਖੇਤਾਂ ਦੇ ਵਿੱਚ ਕੁਝ ਝੁੰਬੀ ਪਾ ਕਰਕੇ ਕਾਨਿਆਂ ਦੀ ਤੇ ਉੱਥੇ ਇਹਨੂੰ ਰਹਿਣ ਦੇ ਲਈ ਗੁਜ਼ਾਰੇ ਜੋਗਰੀ ਜਗ੍ਹਾ ਬਣਾ ਦਈਏ ਤੇ ਉੱਥੇ ਰੋਟੀ ਪਾਣੀ ਫੜਾ ਆਇਆ ਕਰਾਂਗੇ। ਸਾਰੇ ਪਿੰਡ ਨੇ ਇਹ ਵਿਚਾਰ ਕਰਕੇ ਤੇ ਪ੍ਰੇਮ ਪ੍ਰੇਮਾ ਕੋਹੜੀ ਨੂੰ ਕਹਿੰਦੇ ਹੁਣ ਬਾਹਰ ਛੱਪਰੀ ਦੇ ਵਿੱਚ ਰਹਿਣ ਦੇ ਲਈ ਨਗਰ ਨੇ ਸਾਰੇ ਨੇ ਇਹ ਆਪਸ ਵਿੱਚ ਵਿਚਾਰ ਕੀਤਾ ਤੇ ਹੁਣ ਕਹਿੰਦੇ ਬਾਹਰ ਝੁੰਬੀ ਪਾ ਦਿੱਤੀ ਇੱਕ, ਤੇ ਉੱਥੇ ਉਹਨੂੰ ਰੋਟੀ ਪਾਣੀ ਫੜਾ ਦਿੰਦੇ ਨੇ, ਕਦੇ ਰਹਿ ਜਾਂਦਾ ਹੈ ਕਿਉਂਕਿ ਹਰ ਰੋਜ਼ ਨਹੀਂ ਫੜਾਉਂਦੇ, ਕਦੇ ਭੁੱਲ ਵੀ ਜਾਂਦੇ ਨੇ। ਤੇ ਕਹਿੰਦੇ ਵਿਲਕਦਾ ਹੈ ਕੋਹੜ ਦੇ ਰੋਗ ਨਾਲ। ਹੁਣ ਉਹ ਮਾਤਾ ਪਿਤਾ ਦੇ ਬਚਨ ਯਾਦ ਆਉਂਦੇ ਨੇ ਬਈ ਗੁਰੂ ਨਾਨਕ ਦੇ ਦਰ ਤੇ ਜਾਇਆ ਕਰ, ਸੇਵਾ ਕਰਿਆ ਕਰ, ਜੇ ਕਦੇ ਮਾੜਾ ਸਮਾਂ ਆਵੇ ਨਾ ਤੇ ਗੁਰੂ ਬਖਸ਼ ਦਿੰਦੇ ਨੇ। ਇਸੇ ਤਰ੍ਹਾਂ ਕਹਿੰਦੇ ਹੁਣ ਗੁਰੂ ਨਾਨਕ ਦੇ ਦਰ ਨੂੰ ਯਾਦ ਕਰਦਾ ਹੈ ਤੇ ਫਿਰ ਪਾਤਸ਼ਾਹ ਜੀ ਦੀ ਖੇਡ ਵਾਪਰਦੀ ਹੈ। ਕਹਿੰਦੇ ਉਧਰ ਜਿੱਥੇ ਉਹ ਰਹਿੰਦਾ ਸੀ ਨਾ, ਬਾਰ-ਬਾਰ ਖੇਤਾਂ ਦੇ ਵਿੱਚ ਸੰਗਤ ਗੋਬਿੰਦਵਾਲ ਸਾਹਿਬ ਧੰਨ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਲਈ ਪ੍ਰਭਾਤ ਫੇਰੀ ਰੂਪ ਦੇ ਵਿੱਚ ਨਾਮ ਜਪਦੀ ਜਾ ਰਹੀ ਹੈ। ਉਹ ਨਾਮ, ਉਹ ਸਿਮਰਨ ਉਹਦੇ ਦਿਲ ਨੂੰ ਠੰਡਕ ਪਾਉਂਦਾ ਹੈ ਤੇ ਪ੍ਰੇਮਾ ਕੋਹੜੀ ਬਿਲਕਦਾ ਹੈ ਤੇ ਰਿੜ ਰਿੜ ਕੇ ਕਹਿੰਦੇ ਉੱਥੇ ਚਲਿਆ ਜਾਂਦਾ ਹੈ ਜਿੱਥੋਂ ਦੀ ਉਹ ਸੰਗਤ ਲੰਘਦੀ ਹੈ ਤੇ ਬੇਨਤੀ ਕਰਦਾ ਹੈ ਕਿ ਤੁਸੀਂ ਜਿੱਥੇ ਜਾਂਦੇ ਹੋ ਗੁਰੂ ਨਾਨਕ ਦੇ ਦਰ ਤੇ, ਗੋਬਿੰਦਵਾਲ ਸਾਹਿਬ ਜਾਂਦੇ ਹੋ, ਕਿਰਪਾ ਕਰੋ ਮੇਰਾ ਮੰਜਾ ਚੱਕ ਕੇ ਉੱਥੋਂ ਤੱਕ ਲੈ ਜਾਓ, ਮੈਨੂੰ ਵੀ ਬਚਾ ਦਿਓ, ਕਿਉਂਕਿ ਮੈਂ ਆਉਂਦੀਆਂ ਜਾਂਦੀਆਂ ਸੰਗਤਾਂ ਤੋਂ ਸੁਣੇ ਨੇ ਬਚਨ ਵੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰ ਤੋਂ ਨਿਮਾਣਿਆਂ ਨੂੰ ਨਿਮਾਣ ਤੇ ਨਿਤਾਣਿਆਂ ਨੂੰ ਤਾਣ ਮਿਲਦਾ ਹੈ। ਤੇ ਪਾਤਸ਼ਾਹ ਜੀ ਮੇਰੇ ਵੀ ਸ਼ਾਇਦ ਕਿਰਪਾ ਕਰ ਦੇਣ, ਕਿਉਂਕਿ ਮੈਂ ਆਪਣੇ ਮਾਤਾ ਪਿਤਾ ਦਾ ਬਚਨ ਨਹੀਂ ਮੰਨਿਆ। ਹੁਣ ਕੋਹੜ ਦੇ ਰੋਗ ਦੇ ਨਾਲ ਬਿਲਕਦਾ ਤੇ ਸੰਗਤਾਂ ਨੂੰ ਬੇਨਤੀਆਂ ਕਰਦੀਆਂ ਤੇ ਸੰਗਤ ਕਹਿੰਦੇ ਉਹਨੂੰ ਚੁੱਕ ਕੇ ਲੈ ਜਾਂਦੇ ਨੇ ਧੰਨ ਗੁਰੂ ਅਮਰਦਾਸ ਜੀ ਦੇ ਚਰਨਾਂ 'ਚ ਗੋਬਿੰਦਵਾਲ ਸਾਹਿਬ, ਜਿੱਥੇ ਬਹੁਤ ਸਾਰੇ ਬਿਮਾਰ ਆਦਿ ਭਿਖਾਰੀ ਕੋਹੜ ਦੇ ਰੋਗ ਨਾਲ ਬਿਲਕ ਰਹੇ ਨੇ, ਬੈਠੇ ਨੇ, ਤੇ ਉੱਥੇ ਇਹਨੂੰ ਵੀ ਬਹਾ ਦਿੱਤਾ ਪ੍ਰੇਮਾ ਕੋਹੜੀ ਨੂੰ। ਪਰ ਗੁਰੂ ਦੇ ਦਰ ਦਾ ਹੁਣ ਪ੍ਰੇਮ ਬਣਿਆ ਮਨ ਵਿੱਚ, ਭਾਵਨਾ ਬਣੀ ਪ੍ਰੇਮੇ ਦੀ। ਤੇ ਸਮਾਂ ਬੀਤਦਾ ਗਿਆ, ਹਰ ਰੋਜ਼ ਇਹ ਬਚਨ ਕਰਦਾ ਹੈ ਕਿ ਗੁਰੂ ਅਮਰਦਾਸ ਜੀ ਮੈਨੂੰ ਬੁਲਾਉਣਗੇ, ਚੇਤੇ ਕਰਦਾ ਹੈ। ਤੇ ਸੰਗਤ ਵੀ ਜਾ ਕੇ ਬੇਨਤੀਆਂ ਕਰਦੇ ਨੇ ਕਿ ਉਹ ਪ੍ਰੇਮਾ ਕੋਹੜੀ ਜੀ ਤੁਹਾਨੂੰ ਮਿਲਣਾ ਚਾਹੁੰਦਾ ਹੈ, ਹਰ ਰੋਜ਼ ਯਾਦ ਕਰਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਕੋਈ ਨਹੀਂ ਬੋਲਦੇ, ਕਹਿ ਦਿੰਦੇ ਨੇ ਕੋਈ ਗੱਲ ਨਹੀਂ, ਗੁਰੂ ਨਾਨਕ ਦਾ ਦਰ ਕਿਰਪਾ ਕਰੇਗਾ। ਸਮਾਂ ਆਇਆ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਬੇਨਤੀ ਕਰਦੇ ਨੇ ਆਪਣੇ ਅਹਿਲਕਾਰ, ਆਪਣੇ ਸੇਵਕਾਂ ਨੂੰ, ਕਹਿੰਦੇ ਨੇ ਭਾਈ ਇਸ ਤਰ੍ਹਾਂ ਕਰੋ, ਜਿੱਥੇ ਅਸੀਂ ਇਸ਼ਨਾਨ ਕਰਦੇ ਹਾਂ ਨਾ, ਉੱਥੇ ਪ੍ਰੇਮੇ ਨੂੰ ਇਸ਼ਨਾਨ ਕਰਾਇਆ ਕਰੋ, ਜਿੱਥੇ ਅਸੀਂ ਇਸ਼ਨਾਨ ਕਰਦੇ ਹਾਂ। ਵੇਖੋ ਕਿਰਪਾ ਗੁਰੂ ਦੀ, ਪ੍ਰੇਮਾ ਕੋਹੜੀ ਕੋਹਾਂ ਦੂਰ ਗੁਰੂ ਤੋਂ ਦੂਰ ਹੈ, ਬਿਲਕਦਾ ਹੈ, ਪਾਤਸ਼ਾਹ ਜੀ ਦੇ ਦਰ ਨੂੰ ਯਾਦ ਕਰਦਾ। ਮਹਾਰਾਜ ਨੇ ਖੇਡ ਬਣਾਈ, ਸੰਗਤ ਉਹਨੂੰ ਗੋਬਿੰਦਵਾਲ ਸਾਹਿਬ ਲੈ ਆਈ। ਸਮਾਂ ਬੀਤਦਾ ਗਿਆ, ਪਰ ਅੱਜ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕਰ ਦਿੱਤੀ। ਕਹਿੰਦੇ ਜਿੱਥੇ ਅਸੀਂ ਇਸ਼ਨਾਨ ਕਰਦੇ ਹਾਂ ਉੱਥੇ ਪ੍ਰੇਮੇ ਨੂੰ ਵੀ ਇਸ਼ਨਾਨ ਕਰਾਇਆ ਕਰੋ ਜਗ੍ਹਾ ਤੇ। ਕਹਿੰਦੇ ਹਰ ਰੋਜ਼ ਪ੍ਰੇਮਾ ਕੋਹੜੀ ਨੂੰ ਉੱਥੇ ਇਸ਼ਨਾਨ ਕਰਾਇਆ ਜਾਂਦਾ ਹੈ, ਸਿਮਰਨ ਕਰਦਾ ਹੈ, ਗੁਰੂ ਦੇ ਦਰ ਤੇ ਜੁੜਦਾ ਹੈ।
ਤੇ ਕਹਿੰਦੇ ਹੌਲੀ ਹੌਲੀ ਨਾ ਕੋਹੜ ਦਾ ਰੋਗ ਦੂਰ ਹੁੰਦਾ ਹੈ ਤੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਜੀ ਉਹਨੂੰ ਸੀਨੇ ਨਾਲ ਲਾਉਂਦੇ ਨੇ ਸਭ ਤੋਂ ਪਹਿਲਾਂ, ਕਿਉਂਕਿ ਜਿਹੜੇ ਲੋਕ ਉਹਨੂੰ ਧੁਕਾਰਾ ਪਾਉਂਦੇ ਸਨ, ਪਿੰਡ ਵਿੱਚੋਂ ਵੀ ਬਾਹਰ ਕੱਢ ਦਿੱਤਾ, ਪਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਹਨੂੰ ਕਹਿੰਦੇ ਉਠਾਇਆ ਕੰਬਲੀ ਦੇ ਵਿੱਚੋਂ। ਜਦੋਂ ਕੋਹੜ ਦੇ ਰੋਗ ਵਿੱਚ ਭਿਖਾਰੀਆਂ ਦੇ ਵਿੱਚ ਬੈਠਾ ਗੁਰੂ ਨੂੰ ਯਾਦ ਕਰ ਰਿਹਾ ਹੈ ਨਾ, ਗੁਰੂ ਨੇ ਸੀਨੇ ਨਾਲ ਲਾਇਆ ਤੇ ਹੁਕਮ ਕੀਤਾ, ਭਾਈ ਇਹਨੂੰ ਉੱਥੇ ਇਸ਼ਨਾਨ ਕਰਵਾਇਆ ਕਰੋ ਜਿੱਥੇ ਅਸੀਂ ਕਰਦੇ ਹਾਂ। ਹਰ ਰੋਜ਼ ਇਸ਼ਨਾਨ ਕਰਾਉਂਦੇ ਨੇ ਸੇਵਕ ਤੇ ਹੌਲੀ ਹੌਲੀ ਕੋਹੜ ਦਾ ਰੋਗ ਉਹਦਾ ਦੂਰ ਹੋ ਜਾਂਦਾ ਹੈ, ਤੰਦਰੁਸਤ ਹੁੰਦਾ ਹੈ। ਕਹਿੰਦੇ ਹੁਣ ਮਾਤਾ ਪਿਤਾ ਵਾਂਗ ਨਾ ਪ੍ਰੇਮਾ ਕੋਹੜੀ, ਕੋਹੜ ਦਾ ਰੋਗ ਦੂਰ ਹੋਇਆ। ਹੁਣ ਫੇਰ ਉਹ ਪਿਆਰ ਦੇ ਵਿੱਚ ਗੁਰੂ ਪ੍ਰੇਮ ਪ੍ਰੇਮ ਕਰਕੇ ਉਹਨੂੰ ਪ੍ਰੇਮਾ ਪ੍ਰੇਮਾ ਕਰਕੇ ਬੁਲਾਉਂਦੇ ਨੇ। ਕੋਹੜ ਵਾਲੀ ਗੱਲ ਉਹਦੇ ਨਾਮ ਦੇ ਨਾਲੋਂ ਹਟ ਗਿਆ ਤੇ ਹੁਣ ਹਰ ਰੋਜ਼ ਪਾਤਸ਼ਾਹ ਜੀ ਦੇ ਦਰਾਂ ਤੇ ਲੰਗਰ ਵਰਤਾਉਣ ਦੀ, ਲੰਗਰ ਬਣਾਉਣ ਦੀ, ਹਰ ਪ੍ਰਕਾਰ ਦੀ ਗੁਰੂ ਪਾਤਸ਼ਾਹ ਜੀ ਦੇ ਦਰ ਤੇ ਸੇਵਾ ਕਰਦਾ ਹੈ। ਤੇ ਗੁਰੂ ਅਮਰਦਾਸ ਮਹਾਰਾਜ ਜੀ ਜਾਣੇ ਜਾਣ ਦੇਖਦੇ ਨੇ ਵੀ ਇਹ ਬੜੀ ਸੇਵਾ ਕਰਦਾ ਹੈ, ਚੰਗੀ ਗੱਲ ਹੈ। ਪਾਤਸ਼ਾਹ ਜੀ ਨੇ ਇਹਦਾ ਰੋਗ ਦੂਰ ਕੀਤਾ ਤੇ ਹੁਣ ਇਹ ਪਾਤਸ਼ਾਹ ਜੀ ਦਾ ਦਰ ਦਾ ਹੋ ਗਿਆ। ਸਮਾਂ ਬੀਤਦਾ ਗਿਆ। ਕਹਿੰਦੇ ਮਹਾਰਾਜ ਜੀ, ਸੰਗਤਾਂ ਨੇ ਕਿਹਾ, ਮਹਾਰਾਜ ਹੁਣ ਤਾਂ ਜਿਹੜਾ ਪ੍ਰੇਮਾ ਕੋਹੜੀ ਸੀ ਲਾੜੇ ਵਾਂਗ ਰਹਿੰਦਾ ਹੈ, ਬੜਾ ਸੁੰਦਰ ਸਰੀਰ ਹੈ, ਲਾੜੇ ਵਾਂਗ ਬਣਾ ਦਿੱਤਾ ਤੁਹਾਡੀ ਕਿਰਪਾ ਨੇ, ਤੁਸੀਂ ਕਿਰਪਾ ਕੀਤੀ। ਤੇ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਸੰਗਤ ਜੀ, ਇਹ ਤੁਹਾਡਾ ਬਚਨ ਪੂਰਾ ਕਰਾਂਗੇ, ਲਾੜਾ ਵੀ ਬਣਾ ਦੇਵਾਂਗੇ। ਕਹਿੰਦੇ ਸਮਾਂ ਬੀਤਿਆ ਤੇ ਕੋਈ ਕਹਿੰਦੇ ਖੱਤਰੀ, ਸਮਾਂ ਬੀਤਿਆ, ਉਹਨੇ ਆਪਣੀ ਲੜਕੀ ਦੀ ਸ਼ਾਦੀ ਕਰਨੀ ਹੈ, ਪੁੱਤਰ ਵੇਖ ਰਹੇ ਨੇ, ਵਰ ਦੇਖ ਰਹੇ ਨੇ। ਇੱਕ ਦਿਨ ਸੰਗਤ ਬੈਠੀ ਹੈ, ਗੁਰੂ ਕਾ ਦੀਵਾਨ ਲੱਗਿਆ, ਗੁਰੂ ਅਮਰਦਾਸ ਮਹਾਰਾਜ ਜੀ ਨੂੰ ਖੱਤਰੀ ਪੰਡਤ ਬੇਨਤੀ ਕਰਦਾ ਹੈ ਕਿ ਮਹਾਰਾਜ ਕੋਈ ਐਸੀ ਕਿਰਪਾ ਕਰੋ, ਮੇਰੀ ਲੜਕੀ ਦੇ ਲਈ ਕੋਈ ਐਸਾ ਲੜਕਾ ਹੋਵੇ ਜਿਹੜਾ ਤੁਹਾਡੇ ਦਰ ਦੇ ਨਾਲ ਵੀ ਜੁੜਿਆ ਹੋਵੇ ਤੇ ਮੇਰੀ ਲੜਕੀ ਦੇ ਲਾਇਕ ਵੀ ਹੋਵੇ। ਅਸੀਂ ਭਾਲ ਰਹੇ ਹਾਂ ਪਰ ਮਿਲਿਆ ਨਹੀਂ। ਅਸੀਂ ਆਖਿਆ ਵੀ ਗੁਰੂ ਨੂੰ ਇਹ ਬੇਨਤੀ ਕਰੀਏ, ਕੀ ਪਤਾ ਗੁਰੂ ਕਿਰਪਾ ਕਰ ਦੇਵੇ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਅੱਜ ਪ੍ਰੇਮੇ ਵੱਲ ਹੱਥ ਕਰ ਦਿੰਦੇ ਨੇ। ਕਹਿੰਦੇ ਉਹ ਵੇਖੋ ਭਾਈ ਪ੍ਰੇਮਾ ਸਿੰਘ, ਪ੍ਰੇਮੇ ਦੇ ਨਾਲ ਤੁਸੀਂ ਆਪਣੀ ਲੜਕੀ ਦੀ ਸ਼ਾਦੀ ਕਰ ਦਿਓ। ਤੇ ਕਹਿੰਦੇ ਉਹ ਪੰਡਿਤ ਖੱਤਰੀ ਇਹ ਬਚਨ ਸੁਣ ਕੇ ਇੱਕ ਵਾਰ ਤਾਂ ਹੈਰਾਨ ਹੋਇਆ, ਫਿਰ ਕੀ ਜਵਾਬ ਦੇਵੇ ਗੁਰੂ ਨੂੰ। ਤੇ ਗੁਰੂ ਨੂੰ ਕਹਿੰਦਾ ਮਹਾਰਾਜ ਕੋਈ ਗੱਲ ਨਹੀਂ, ਮੈਂ ਘਰੇ ਰਹਿ ਕਰਕੇ ਤੁਹਾਨੂੰ ਦੱਸ ਦਿੰਦਾ ਹਾਂ। ਤੇ ਘਰੇ ਆਉਂਦਾ ਹੈ, ਆਪਣੀ ਘਰਵਾਲੀ ਨੂੰ ਦੱਸਦਾ ਹੈ ਮੈਂ ਰਿਸ਼ਤਾ ਪੱਕਾ ਕਰਿਆ ਆਇਆ ਹਾਂ। ਕਿੱਥੇ ਕਰਿਆ ਆਏ ਹੋ ਜੀ? ਕਹਿੰਦੇ ਜਿਹੜਾ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰ ਤੇ ਇੱਕ ਪ੍ਰੇਮਾ ਕੋਹੜੀ ਸੀ ਨਾ, ਉਹ ਹੁਣ ਤੰਦਰੁਸਤ ਹੋ ਗਿਆ ਹੈ। ਤੇ ਗੁਰੂ ਕਹਿੰਦੇ ਇਹਦੇ ਨਾਲ ਸ਼ਾਦੀ ਕਰ ਦਿਓ। ਤੇ ਉਹਦੀ ਘਰਵਾਲੀ ਕਹਿੰਦੀ ਨਾ ਉਹਦੇ ਕੋਈ ਅੱਗੇ ਹੈ ਨਾ ਪਿੱਛੇ ਹੈ, ਨਾ ਕੋਈ ਜਾਇਦਾਦ ਨਾ ਘਰ-ਬਾਰ, ਆਪਾਂ ਆਪਣੀ ਲੜਕੀ ਦੀ ਸ਼ਾਦੀ ਉਸ ਤਰ੍ਹਾਂ ਉਸ ਨਾਲ ਕਿਵੇਂ ਕਰ ਦਈਏ?
ਤੇ ਕਹਿੰਦੇ ਕੋਈ ਗੱਲ ਨਹੀਂ, ਚੱਲ ਤੁਸੀਂ ਮੇਰੇ ਨਾਲ ਕੱਲ੍ਹ ਨੂੰ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਜਾਂਦੇ ਆ, ਤੁਸੀਂ ਵੀ ਇਹ ਬਚਨ ਕਿਉਂ ਮੈਥੋਂ ਜਵਾਬ ਨਹੀਂ ਦਿੱਤਾ ਗਿਆ। ਕਹਿੰਦੇ ਹੁਣ ਇਹ ਘਰ ਵਾਲੀ ਤੇ ਇਹ ਪੰਡਤ ਦੋਵੇਂ ਜਾਂਦੇ ਨੇ ਗੁਰੂ ਅਮਰਦਾਸ ਮਹਾਰਾਜ ਜੀ ਪਾਸ, ਬੇਨਤੀ ਕਰਦੇ ਨੇ, ਮਹਾਰਾਜ ਠੀਕ ਹੈ, ਤੁਹਾਡਾ ਬਚਨ ਅਸੀਂ ਕਦੇ ਮੋੜਿਆ ਨਹੀਂ, ਅਸੀਂ ਵੀ ਤੁਹਾਡੇ ਦਰ ਦੇ ਸੇਵਕ ਹਾਂ, ਤੇ ਮਹਾਰਾਜ ਮਾਫ ਕਰਿਓ, ਅਸੀਂ ਆਪਣੀ ਲੜਕੀ ਦੀ ਸ਼ਾਦੀ ਇਹ ਪ੍ਰੇਮੇ ਕੋਹੜੀ ਨਾਲ ਕਿਵੇਂ ਕਰ ਦਈਏ? ਹਜੇ ਵੀ ਇਹਨੂੰ ਥੋੜ੍ਹਾ ਥੋੜ੍ਹਾ ਕੋਹੜ ਹੈ, ਬਾਕੀ ਇਹਦਾ ਨਾ ਕੋਈ ਪਿੱਛੇ ਹੈ, ਨਾ ਕੋਈ ਇਹਦਾ ਮਾਤਾ ਪਿਤਾ ਹੈ, ਨਾ ਕੋਈ ਘਰ-ਬਾਰ ਹੈ, ਤੇ ਅਸੀਂ ਆਪਣੀ ਲੜਕੀ ਦੀ ਸ਼ਾਦੀ ਇਹਦੇ ਨਾਲ ਕਿਸ ਤਰ੍ਹਾਂ ਕਰ ਦਈਏ? ਅਸੀਂ ਤਾਂ ਇਸ ਤੋਂ ਵੀ ਚੰਗੇ ਜਾਇਦਾਦ ਵਾਲੇ ਲੜਕਿਆਂ ਨੂੰ ਜਵਾਬ ਦਿੱਤਾ ਹੈ, ਪਰ ਮਹਾਰਾਜ ਜੀ ਤੁਸੀਂ ਇਹ ਹੁਕਮ ਕਿਸ ਤਰ੍ਹਾਂ ਕਰ ਦਿੱਤਾ? ਕਿਰਪਾ ਕਰੋ ਇਹ ਬਚਨ ਵਾਪਸ ਲੈ ਲਿਓ, ਇਹਦੇ ਮਗਰ ਨਾ ਕੋਈ ਹੈ, ਨਾ ਇਹਦਾ ਮਾਤਾ ਪਿਤਾ ਹੈ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰਦੇ ਨੇ, ਕਹਿੰਦੇ ਕੋਈ ਗੱਲ ਨਹੀਂ ਭਾਈ, ਅੱਜ ਤੋਂ ਇਹ ਸਾਡਾ ਪੁੱਤਰ ਹੈ, ਇਹ ਸਾਰੀ ਜਾਇਦਾਦ ਆਦਿਕ ਦਾ ਇਹ ਮਾਲਕ ਹੈ, ਇਹ ਸਾਡਾ ਪੁੱਤਰ ਹੈ, ਹੁਣ ਤਾਂ ਸ਼ਾਦੀ ਕਰ ਦਿਓ। ਕਹਿੰਦੇ ਠੀਕ ਹੈ ਮਹਾਰਾਜ, ਜੇ ਤੁਹਾਡਾ ਪੁੱਤਰ ਹੈ ਫਿਰ ਸ਼ਾਦੀ ਕਰ ਦਿੰਦੇ ਆ। ਸੰਗਤਾਂ ਦਾ ਬਚਨ ਪੂਰਾ ਕੀਤਾ। ਪਹਿਲਾ ਪ੍ਰੇਮੇ ਕੋਹੜੀ ਨੂੰ ਜਿਹੜਾ ਕਿ ਬਾਹਰ ਬੈਠਾ ਬਿਲਕਦਾ ਸੀ, ਜਿਹੜਾ ਆਪਣੀ ਮੌਤ ਨੂੰ ਵਗਾਰਦਾ ਸੀ ਕਿ ਹੁਣ ਵੀ ਮੌਤ ਆ ਜੇ, ਪਹਿਲਾਂ ਗੁਰੂ ਨੇ ਬਖਸ਼ਿਸ਼ ਵੇਖੋ ਕਿਵੇਂ ਕੀਤੀ। ਪਹਿਲਾਂ ਉਹ ਕੋਹੜੀ ਨੂੰ ਜਿਹੜਾ ਕੋਈ ਮੂੰਹ ਨਹੀਂ ਲਾਉਂਦਾ ਸੀ, ਪਿੰਡ ਵਿੱਚੋਂ ਬਾਹਰ ਕੱਢ ਦਿੱਤਾ। ਸਭ ਤੋਂ ਪਹਿਲਾਂ ਮਹਾਰਾਜ ਜੀ ਨੇ ਸੀਨੇ ਨਾਲ ਲਾਇਆ, ਜਿਹੜਾ ਗੁਰੂ ਨਾਲ ਪ੍ਰੇਮ ਕਰਦਾ ਹੈ। ਫਿਰ ਮਹਾਰਾਜ ਜੀ ਨੇ ਜਿੱਥੇ ਆਪ ਇਸ਼ਨਾਨ ਕਰਦੇ ਨੇ ਉੱਥੇ ਉਹਨੂੰ ਇਸ਼ਨਾਨ ਕਰਵਾਉਣ ਲਾਇਆ। ਫਿਰ ਤੀਸਰੀ ਖੇਡ ਉਹਦੀ ਸ਼ਾਦੀ ਵੀ ਕੀਤੀ। ਵੇਖੋ ਗੁਰਮੁਖੋ, ਇਹ ਹੈ ਗੁਰੂ ਪਾਤਸ਼ਾਹ ਜੀ ਦੇ ਦਰ ਦੀਆਂ ਬਖਸ਼ਿਸ਼ਾਂ। ਮਾੜੀ ਸੰਗਤ ਵਿੱਚ ਪੈ ਕਰਕੇ ਘਰ ਬਰਬਾਦ ਕੀਤਾ। ਫਿਰ ਗੁਰਮੁਖ ਜਨੋ ਆਪਣੇ ਸਰੀਰ ਨੂੰ ਕੋਹੜੀ ਕਰ ਲਿਆ, ਭੈੜੀਆਂ ਆਦਤਾਂ ਕਰਕੇ ਕੋਹੜੀ ਹੋਇਆ, ਪਿੰਡ ਵਿੱਚੋਂ ਬਾਹਰ ਕੱਢਿਆ। ਪਰ ਗੁਰੂ ਮਹਾਰਾਜ ਜੀ ਨੂੰ ਜਦੋਂ ਉਹਨੇ ਯਾਦ ਕੀਤਾ, ਮਹਾਰਾਜ ਜੀ ਨੇ ਆਪਣੇ ਚਰਨਾਂ ਵਿੱਚ ਵੀ ਬੁਲਾਇਆ, ਸੀਨੇ ਨਾਲ ਵੀ ਲਾਇਆ, ਇਸ਼ਨਾਨ ਕਰਕੇ ਕੋਹੜ ਦਾ ਰੋਗ ਵੀ ਦੂਰ ਕੀਤਾ ਤੇ ਗੁਰਮੁਖ ਜਨੋ ਉਹਦਾ ਸ਼ਾਦੀ ਕਰਕੇ ਘਰ ਵੀ ਵਸਾਇਆ। ਤੇ ਐਸੀਆਂ ਬਖਸ਼ਿਸ਼ਾਂ ਨੇ ਨਿਮਾਣਿਆਂ ਨੂੰ ਨਿਮਾਣ ਤੇ ਨਿਤਾਣਿਆਂ ਨੂੰ ਤਾਣ। ਜਿਹੜਾ ਕੋਈ ਗੁਰੂ ਪਾਤਸ਼ਾਹ ਜੀ ਦੇ ਦਰ ਤੇ ਆਉਂਦਾ ਹੈ, ਜਿਹੜਾ ਯਾਦ ਕਰਦਾ ਹੈ ਗੁਰਮੁਖ ਜਨੋ, ਐਸੀ ਬਖਸ਼ਿਸ਼ ਹੈ। ਵੇਖੋ ਪ੍ਰੇਮੇ ਕੋਹੜੀ ਦਾ ਨਾਲੇ ਕੋਹੜ ਦਾ ਰੋਗ ਦੂਰ ਕੀਤਾ ਤੇ ਨਾਲੇ ਮਹਾਰਾਜ ਜੀ ਨੇ ਕਿੰਨੀਆਂ ਬਖਸ਼ਿਸ਼ਾਂ ਕੀਤੀਆਂ। ਇਸ ਕਰਕੇ ਗੁਰਮੁਖ ਜਨੋ ਆਪਾਂ ਨੂੰ ਵੀ ਇਹ ਸਾਖੀ ਤੋਂ ਸੇਧ ਲੈਣੀ ਚਾਹੀਦੀ ਹੈ। ਆਪਾਂ ਵੀ ਗੁਰੂ ਦੇ ਦਰ ਦੇ ਨਾਲ ਜੁੜੀਏ, ਜਿਹੜਾ ਸੱਚਾ ਮਾਰਗ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਤੇ ਫਿਰ ਸਾਰੇ ਦੁਨੀਆ ਜਹਾਨ ਉਹਨਾਂ ਦੀ ਉਸਤਤ ਕਰਦੀ ਹੈ ਭਾਈ। ਤੇ ਆਪਾਂ ਮਹਾਰਾਜ ਜੀ ਦੇ ਦਰ ਦੇ ਨਾਲ ਜੁੜੀਏ, ਸਾਰੀਆਂ ਦਾਤਾਂ ਨੇ ਗੁਰੂ ਦੇ ਦਰ ਵਿੱਚ। ਤੇ ਭਾਈ ਆਪਾਂ ਵੀ ਇਹ ਸਾਖੀ ਤੋਂ ਸੇਧ ਲਈਏ। ਕੋਈ ਵਾਰ ਬਚਨ ਕੋਈ ਭਾਈ ਗਲਤ ਬੋਲਿਆ ਜਾਂਦਾ ਹੈ, ਇਤਿਹਾਸ ਸਮੁੰਦਰ ਹੈ, ਸੋ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਵਾਹਿਗੁਰੂ ਜ਼ਰੂਰ ਲਿਖਿਓ ਕਮੈਂਟਾਂ ਦੇ ਵਿੱਚ, ਤੇ ਅੱਗੇ ਵੀਡੀਓ ਵਾਹਿਗੁਰੂ ਲਿਖ ਕੇ ਸ਼ੇਅਰ ਕਰਿਓ ਭਾਈ, ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਇਸੇ ਤਰ੍ਹਾਂ ਭਾਈ ਪਿਆਰ ਦਿੰਦੇ ਰਹੋ, ਕਿਉਂਕਿ ਉਤਸ਼ਾਹ ਮਿਲਦਾ ਹੈ। ਆਪ ਜੀ ਜਦੋਂ ਕੋਈ ਲਾਇਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਸ਼ੇਅਰ ਕਰਦੇ ਹੋ, ਇਹ ਤੁਹਾਡਾ ਪਿਆਰ ਮਿਲ ਜਾਂਦਾ ਹੈ ਤੇ ਅਸੀਂ ਫਿਰ ਐਸੀਆਂ ਸਾਖੀਆਂ ਤੁਹਾਡੇ ਲਈ ਹਰ ਰੋਜ਼ ਲੈ ਕੇ ਆਵਾਂਗੇ। ਸੋ ਭਾਈ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।